ਆਹ ਸ਼੍ਰੀ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ, ਇਹ ਹੋਰ ਵੀ ਜ਼ਿਆਦਾ ਪੁਰਾਤਨ ਹੈ।
ਇਹ ਕਿੰਨਾ ਪੁਰਾਤਨ ਹੋਵੇਗਾ?
ਇਹ ਕਰੀਬ ਦੋ ਸੌ ਸਾਲ ਤੋਂ ਵੱਧ ਹੈ।
ਵਾਹਿਗੁਰੂ ਆ ਫੜਿਓ।
ਇਹ ਪ੍ਰਕਾਸ਼ ਕਰੋ।
ਇਹ ਬਹੁਤ ਜ਼ਿਆਦਾ ਪੁਰਾਤਨ ਹੈ।
ਜੈਕਾਰੇ ਗਜਾਵੇ ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੜਾ ਸੁੰਦਰ ਸਰੂਪ ਹੈ।
ਇੱਕ ਇੱਧਰ ਆਏ ਵੀ ਵੀ ਕਹਿ ਸਕਦੇ ਆ ਕਿ ਗੁਰੂ ਸਾਹਿਬ ਕਿਉਂਕਿ ਜੈਪੁਰ ਸਿਟੀ ਚ ਆਏ ਹੋਏ ਆ, ਤੇ ਜਿਵੇਂ ਪੁਰਾ- ਪੁਰਾਤਨ ਸਾਖੀਆਂ ਨੇ ਕਿ ਮਹਾਰਾਜ ਜਿੱਥੇ ਵੀ ਜਾਂਦੇ ਸੀ ਸਰੂਪ ਲਿਖਵਾਉਂਦੇ ਸੀ, ਤੇ ਇਹ ਵੀ ਹੋ ਸਕਦਾ ਸਰੂਪ ਉਸ ਵੇਲੇ ਦਾ ਹੋਏ ਕਿ ਬਹੁਤ ਪੁਰਾਤਨ ਸਰੂਪ ਨੇ।
ਹੂੰ ਹੂੰ
ਉਹਨਾਂ ਦੇ ਬੱਚੇ ਦੇ ਹੋਏ।
ਤੇ ਇਹ ਕੀ ਨਾਮ ਹਸਤ ਲਿਖਤ ਹੈ ਜੀ।
ਹੱਥਾਂ ਨਾਲ ਲਿਖਿਆ ਹੋਇਆ।
ਹਾਂਜੀ ਹਾਂਜੀ, ਉਹ ਪੱਥਰ ਛਾਪ ਹੈਗਾ ਜੀ।
ਨਹੀਂ, ਹੱਥ ਲਿਖਤ
ਤੇ ਇਹਨਾਂ 'ਚ ਦੋ ਤਿੰਨ ਹੱਥਾਂ ਨਾਲ ਲਿਖਿਆ ਹੋਇਆ ਹੈ।
ਉਹਨਾਂ ਨੇ ਭਾਈ ਸਾਹਿਬ ਨੇ ਦੱਸਿਆ ਸੀਗਾ ਵੀ ਹਾਂ।
ਹੱਥ ਲਿਖਤ ਦੇ ਨਾਲ ਜਿਹੜੀ ਨਾ ਲਾਈਨਾਂ ਟੇਢੀਆਂ ਜਾਂਦੀਆਂ।
ਹਾਂਜੀ ਹਾਂਜੀ, ਇਹ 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 ਹਸਤ ਲਿਖਤ ਹੈ ਜੀ।
ਹਾਂਜੀ ਹਾਂਜੀ। ਸੰਗਤ ਜੀ, ਇਹ ਦੇਖੋ, ਅਹ, ਅੰਗ ਇੱਕ ਹਜ਼ਾਰ ਤਰੇਹਠ ਤੇ ਇੱਥੇ ਤੇ ਇੱਕ ਹਜ਼ਾਰ ਚੌਂਹਠ
ਹਾਂਜੀ, ਚੌਂਹਠ ਤੇ ਪੈਂਹਠ।
ਤੇ ਪੈਂਹਠ।